Hi friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵਜੇ ਆ ਸਵਾ ਨੌ, ਸਾਢੇ ਨੌ ਹੋਣ ਲੱਗੇ ਬਸ। ਤੇ ਧੁੰਦ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਪਈ ਆ। ਪੰਜਾਬ 'ਚ ਹਰ ਜਗ੍ਹਾ ਪੈਂਦੀ ਆ ਨਾ, ਤੇ ਮੈਂ ਥੋੜਾ ਬਚ ਬਚਾ ਕੇ ਚੱਲਦੀ ਪਈ ਆ। ਮੈਂ ਆਈ ਸੀ ਉੱਪਰ ਤਿਆਰ ਹੋਣ ਤੇ ਅੱਜ ਦਾ ਵਲੌਗ ਜਿਹੜਾ ਕੁਛ ਖਾਸ ਆ। ਤੇ ਅੱਜ ਮੈਨੂੰ ਡਾਕਟਰ ਨੇ ਬੁਲਾਇਆ ਹਸਪੀਟਲ ਤੇ ਮੈਂ ਮਤਲਬ ਹਜੇ ਟਾਈਮ ਹੋਇਆ ਨਹੀਂ ਆ ਡਿਲੀਵਰੀ ਦਾ, ਲੇਕਿਨ ਥੋੜੀ ਕੰਪਲਿਕੇਸ਼ਨ ਆਈ ਹੈ, ਇਸ ਕਰਕੇ ਸ਼ਾਇਦ ਸ਼ਾਇਦ ਪੱਕਾ ਨਹੀਂ, ਤੇ ਅੱਜ ਸ਼ਾਇਦ ਡਿਲੀਵਰੀ ਹੋ ਜਾਵੇ ਤੇ ਸਿਜੇਰੀਅਨ ਹੋਊਗਾ। ਤੇ ਇਸ ਕਰਕੇ ਹੁਣ ਮੈਂ ਲੱਗੀ ਹਾਂ ਤਿਆਰ ਹੋਣ। ਆਹ ਗਰਮ ਸੂਟ ਮੈਂ ਬਣਾਇਆ ਸੀ ਆਪਣੇ ਲਈ ਖੁਦ ਤੇ ਪ੍ਰੈਸ ਕਰਕੇ ਆਈ ਹਾਂ ਤੇ ਬਸ ਹੁਣ ਤਿਆਰ ਹੋਣ ਲੱਗੀ ਹਾਂ। ਦਸ ਸਵਾ ਦਸ ਘੰਟੇ ਬਾਅਦ ਅਸੀਂ ਨਿਕਲ ਜਾਣਾ। ਤੇ ਅੱਜ ਦਾ ਮੈਂ ਇਸ ਕਰਕੇ ਵਲੌਗ ਸ਼ੇਅਰ ਕਰਨ ਲੱਗੀ ਹਾਂ। ਤੇ ਦੇਖੋ Baby Birth Vlog ਹੁੰਦਾ ਆ ਜਾਂ ਕਿੱਦਾਂ ਹੁੰਦਾ ਆ, ਮੈਨੂੰ ਨਹੀਂ ਪਤਾ। ਤੇ ਹੁਣ ਮੈਂ ਫਟਾਫਟ ਰੈਡੀ ਹੋ ਜਾਂਦੀ, ਫਿਰ ਮਿਲਦੇ ਆ ਜੀ। ਮੈਂ ਕੱਪੜੇ ਚੇਂਜ ਕਰ ਲਏ ਤੇ ਬਸ ਹੁਣ ਤਿਆਰ ਹੋਣਾ। ਤੇ ਸਮਾਨ ਸਾਰਾ ਮੈਂ ਥੱਲੇ, ਮੈਨੂੰ ਯਾਦ ਭੁੱਲ ਗਿਆ, ਕੱਲ੍ਹ ਮੈਂ ਲੈ ਗਈ ਸੀ। ਤੇ ਹਸਪੀਟਲ ਦਾ ਬੈਗ ਵੀ ਮੈਂ ਰੈਡੀ ਕਰ ਲਿਆ। ਤੇ ਹੁਣ ਬਸ ਸੂਟ ਨਾ ਮੈਂ ਖੁਦ ਬਣਾਇਆ ਸੀਗਾ ਤੇ ਇਹਦੀ ਜਿਹੜੀ ਉਹ ਆ, ਕੀ ਕਹਿੰਦੇ ਹੁੰਦੇ ਆ, ਲੋਅਰ ਆ, ਇਹ ਪੰਜਾਬੀ ਉਹ ਪਾਕਿਸਤਾਨੀ ਸਲਵਾਰ ਆ ਤੇ ਅਨਾਇਰਾ ਕੱਟ ਮੈਂ ਇੱਦਾਂ ਸੂਟ ਬਣਾਇਆ ਸੀ। ਥੋੜ੍ਹਾ ਇਹ ਆ ਕਿ ਟੰਮੀ ਲੁਕ ਜਾਂਦਾ, ਪਰ ਇਹਦੇ ਵਿੱਚ ਨਾ ਮੈਨੂੰ ਲੱਗਦਾ ਕਿ ਕੁਛ ਜ਼ਿਆਦਾ ਹੀ ਪਫੀ ਪਫੀ ਜਿਹਾ ਲੱਗਦਾ। ਤੇ ਬਾਕੀ ਦੇਖੋ, ਤੇ ਇਸ ਰੂਮ 'ਚ ਸੌਂਦਾ ਕੋਈ ਨਹੀਂ ਆ ਵੈਸੇ, ਰਜਾਈ ਅਸੀਂ ਵਾਸ਼ ਕਰਕੇ ਰੱਖੀ ਆ। ਤੇ ਜਦੋਂ ਹਸਬੈਂਡ ਸੀ ਉਦੋਂ ਅਸੀਂ ਉੱਪਰ ਸੌਂਦੇ ਸੀ, ਇੱਥੇ ਆਏ ਸੀ। ਤੇ ਹੁਣ ਚੱਲਦੇ ਆ, ਫਿਰ ਮਿਲਦੇ ਆ।
ਤੇ ਅੱਜ ਮੈਨੂੰ ਨੌਵਾਂ ਮਹੀਨਾ ਵੀ ਸਟਾਰਟ ਹੋਇਆ ਸੀ ਤੇ ਅੱਜ ਮੇਰੀ ਜਿਹੜੀ ਉਹ ਸ਼ਗਨ ਕਰਦੇ ਹੁੰਦੇ ਸੱਤਵੇਂ ਮਹੀਨੇ, ਉਹ ਨੌਵੇਂ ਮਹੀਨੇ ਚੜ੍ਹਦੇ 'ਚ ਕੀਤਾ ਸੀਗਾ। ਅਤੇ ਅਸੀਂ ਕੁਛ ਵੀ ਸੈਲੀਬ੍ਰੇਟ ਨਹੀਂ ਕੀਤਾ ਕਿਉਂਕਿ ਮੈਨੂੰ ਬਹੁਤ ਡਰ ਲੱਗਦਾ ਸੀ। ਅਤੇ ਇਹ ਸੀਗਾ ਕਿ ਬਸ ਠੀਕ ਠਾਕ ਸਾਰਾ ਕੁਛ ਹੋ ਜਾਵੇ, ਸਿੰਪਲੀ ਜਿਹੜਾ ਜੋ ਵੀ ਸਾਰਾ ਸਿੰਪਲੀ ਕੀਤਾ, ਜੋ ਵੀ ਜ਼ਰੂਰੀ ਸੀ ਕਰਨਾ। ਬਾਕੀ ਕੁਛ ਵੀ ਅਸੀਂ ਜ਼ਿਆਦਾ ਕੀ ਕਹਿੰਦੇ ਹੁੰਦੇ ਰੌਲਾ ਰੱਪਾ ਨਹੀਂ ਪਾਇਆ। ਬਹੁਤ ਸ਼ਾਂਤ ਰਹਿ ਕੇ ਸਾਰੀਆਂ ਚੀਜ਼ਾਂ ਮੈਂ ਕੀਤੀਆਂ ਅਤੇ ਉਸ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਜਿਹੜਾ ਟਾਈਮ ਵੀ ਕੱਢੀ ਜਾਂਦੇ ਆ ਠੀਕ ਠਾਕ
ਇਹ ਸਮਾਨ ਲੈ ਕੇ ਜਾਣ ਵਾਲਾ ਆ ਸਾਰਾ।
ਇੱਕ ਟਾਵਲ ਰੱਖ ਲਿਆ।
ਗਿਆ ਅਤੇ ਬੈਗ ਵਗੈਰਾ ਸਾਰਾ ਕੁਛ ਰੈਡੀ ਆ।
ਆ ਹਾਂ ਹਾਂ, ਵਿੱਚ ਦੇਖੀ ਤਾਂ ਖੋਲ ਕੇ ਕਿੰਨਾ ਆ।
ਇਹ ਸਾਡਾ ਹੈਗਾ ਆ
ਵਿੱਚ
ਹਾਂ,
ਫਸਟ ਟਾਈਮ ਸ਼ਾਇਦ ਜਾਣਾ ਜਾਂ ਸੈਕਿੰਡ ਟਾਈਮ, ਕਿਉਂਕਿ ਉਹ ਵਾਰ-ਵਾਰ ਸਾਨੂੰ ਵਾਪਸ ਭੇਜ ਦਿੰਦੇ ਸੀ।
ਉਹ ਕਹਿੰਦੀ ਰੱਖਿਆ ਆ ਘਰੇ, ਪਤਾ ਨਹੀਂ ਕਹਿੰਦੀ ਕਿੰਨਾ ਹੈ। ਚਲੋ ਚੈੱਕ ਕਰੋ। ਇੱਕ ਟਾਵਲ ਹੋਣਾ ਚਾਹੀਦਾ ਆ।
ਚੈੱਕ ਹੀ ਕਰਕੇ ਰੱਖਿਆ ਉੱਥੇ ਰੱਖ
ਮੇਰਾ ਇਸ ਫਸਟ ਟਾਈਮ ਸੀਗਾ,
ਮੈਂ ਇਹਦੇ ਵਿੱਚ ਤਾਂ
ਕੇ ਰਜਨੀ।
ਨਹੀਂ ਸੈਕਿੰਡ ਟਾਈਮ ਸੀ ਜਦੋਂ ਜਾਣਾ ਸੀਗਾ।
ਰੱਖਿਆ ਹੈ, ਇਹਦੇ ਵਿੱਚ ਤਾਂ ਹੈਗਾ ਆ।
ਅਤੇ ਇਸ ਦਿਨ ਫਿਰ ਅਸੀਂ ਸਮਾਨ ਜਿਹੜਾ ਮੇਰੀ ਸਿਸਟਰ ਦੇ ਘਰ ਸ਼ਿਫਟ ਕਰਤਾ ਸੀ ਸ਼ਾਇਦ, ਕਿ ਕਿਉਂਕਿ ਬਾਰ-ਬਾਰ ਵਾਪਸ ਭੇਜੀ ਜਾਂਦੇ ਸੀਗੇ। ਅਤੇ ਇਹਦੇ ਵਿੱਚ ਹੈਗਾ ਕਾਕੇ ਦਾ ਸਮਾਨ ਸਾਰਾ, ਕੱਪੜੇ ਬੱਚੇ ਦੇ, ਜੋ ਵੀ ਸਾਰੀਆਂ ਚੀਜ਼ਾਂ ਜ਼ਰੂਰੀ ਉਸ ਟਾਈਮ 'ਤੇ ਚਾਹੀਦੀਆਂ ਹੁੰਦੀਆਂ, ਛੋਟੇ ਟਰਾਲੀ ਬੈਗ 'ਚ ਪਾਇਆ ਹੋਇਆ ਆ। ਅਤੇ ਮੰਮੀ ਇੱਕ ਵਾਰ ਫਿਰ ਦੇਖਦੇ ਪਏ ਸੀਗੇ ਕਿ ਕੁਛ ਮਿਸ ਨਾ ਹੋ ਗਿਆ ਹੋਵੇ। ਅਤੇ ਜਿਹੜਾ ਦੂਸਰਾ ਹੈਂਡ ਬੈਗ ਆ, ਇਹਦੇ ਵਿੱਚ ਮੇਰੇ ਕੱਪੜੇ ਆ। ਅਤੇ ਹੁਣ ਬਸ ਗੱਡੀ ਦੀ ਵੇਟ ਕਰਦੇ ਪਏ ਆ ਅਤੇ ਹੁਣ ਆਪਾਂ ਨਿਕਲ ਜਾਣਾ। ਅਤੇ ਸਵੇਰ ਸਵੇਰ ਦਾ ਟਾਈਮ ਆ, ਠੰਡ ਬਹੁਤ ਜ਼ਿਆਦਾ ਸੀ ਇਹਨਾਂ ਦਿਨਾਂ ਦੇ ਵਿੱਚ, ਜਨਵਰੀ ਮੰਥ ਦੇ ਵਿੱਚ। ਅਤੇ ਗੱਡੀ ਆ ਗਈ ਆ ਅਤੇ ਮੇਰੇ ਫਾਦਰ ਸਮਾਨ ਰੱਖਣ ਲੱਗੇ ਗੱਡੀ 'ਚ।
ਮੈਂ ਦੱਸਦੀ ਆ, ਉਹ ਮਾਥੋਂ ਚੱਲੇ ਬਾਅਦ।
ਤੁਸੀਂ ਧੁੰਦ ਦੇਖ ਸਕਦੇ ਕਿੱਦਾਂ ਡਿੱਗਦੀ ਪਈ ਆ। ਅਤੇ ਇੱਦਣ ਵੀ ਮੇਰੀ ਡਿਲੀਵਰੀ ਹੋਈ ਨਹੀਂ ਸੀ, ਮੈਂ ਵਾਪਸ ਫੇਰ ਆ ਗਈ ਸੀਗੀ, ਅਤੇ ਕਿਉਂਕਿ ਉਹਨਾਂ ਨੇ ਕਿਹਾ ਸੀ ਦੋ ਦਿਨ ਆਪਾਂ ਹੋਰ ਵੇਟ ਕਰ ਲੈਂਦੇ ਹਾਂ, ਇਸ ਕਰਕੇ ਫਿਰ ਪੋਸਟਪੋਨ ਹੋ ਗਿਆ ਸੀਗਾ। ਜਦੋਂ ਘਰ ਅਸੀਂ ਵਾਪਸ ਆ ਗਏ ਸੀ ਅਤੇ ਅੱਜ ਆਇਆ ਸੀਗਾ ਇੱਕ ਪਾਰਸਲ, ਜਿਹੜੀ ਸੀਗੀ ਇੱਕ ਰੈਕ ਟਾਈਪ ਦੀ ਅਲਮਾਰੀ, ਜਿਹੜੀ ਹਸਬੈਂਡ ਨੇ ਆਰਡਰ ਕੀਤੀ ਸੀਗੀ। ਇਹ ਪੱਚੀ ਸੌ ਦੀ ਅਲਮਾਰੀ ਆ ਅਤੇ ਮੈਂ ਜਦੋਂ ਦੇਖਿਆ ਤਾਂ ਮੈਨੂੰ ਬਿਲਕੁਲ ਪਸੰਦ ਨਹੀਂ ਆਈ, ਕਿ ਮੈਨੂੰ ਲੱਗਾ ਬਹੁਤ ਕੋਸਟਲੀ ਆ। ਮੈਨੂੰ ਇਹ ਕਹਿੰਦੇ ਸੀ ਦੋ ਹਜ਼ਾਰ ਦੀ, ਲੇਕਿਨ ਇਹ ਪੱਚੀ ਸੌ ਦੀ ਸੀ ਜਦੋਂ ਮੈਂ ਦੇਖਿਆ। ਅਤੇ ਇਹਦੀ ਜਿਹੜੀ ਅਸੈਂਬਲਿੰਗ ਆ, ਉਹ ਵੀ ਨਹੀਂ ਸਾਡੇ ਤੋਂ ਕਰ ਹੋਈ ਸੀਗੀ। ਅਤੇ ਫਿਰ ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਕੈਂ ਔਡਰ ਜਿਹੜਾ ਰਿਟਰਨ ਪਾ ਦਿਓ, ਅਤੇ ਇਹਨਾਂ ਨੇ ਪਾ ਵੀ ਦਿੱਤੀ ਸੀ। ਲੇਕਿਨ ਇਸ ਤੋਂ ਬਾਅਦ ਫਿਰ ਮੈਂ ਹੋਸਪਿਟਲ ਚਲੀ ਗਈ ਸੀ, ਉਸ ਚੱਕਰ ਦੇ ਵਿੱਚ ਇਹ ਜਿਹੜੀ ਰਿਟਰਨ ਆ, ਇਹ ਵੀ ਕੈਂਸਲ ਹੋ ਗਈ। ਅਤੇ ਮੈਂ ਕੋਸ਼ਿਸ਼ ਕਰਨ ਲੱਗੀ ਸੀਗੀ ਹੁਣ ਇਹਨੂੰ ਅਸੈਂਬਲ ਕਰਨ ਦੀ, ਪਰ ਮੇਰੇ ਕੋਲ ਹੋਈ ਨਹੀਂ। ਫਿਰ ਮੈਂ ਇਕੱਠੀ ਕਰਕੇ ਇੱਦਾਂ ਰੱਖ ਦਿੱਤੀ। ਲੇਕਿਨ ਜਦੋਂ ਮੇਰੇ ਹਸਬੈਂਡ ਆਏ, ਉਹਨਾਂ ਨੇ ਅਸੈਂਬਲ ਕੀਤੀ ਅਤੇ ਇਹਦੀ ਜਿਹੜੀ ਬਾਅਦ ਦੀ ਲੁੱਕ ਆ, ਬਹੁਤ ਵਧੀਆ ਬਣੀ। ਅਤੇ ਕਿਉਂਕਿ ਹੁਣ ਜਿੱਦਾਂ ਸਾਡਾ ਬੇਬੀ ਵੀ ਹੋਣਾ ਆ ਅਤੇ ਉਹਦੇ ਛੋਟੇ ਛੋਟੇ ਕੱਪੜੇ, ਛੋਟੇ ਛੋਟੇ ਸਮਾਨ ਉਹ ਵੈਸੇ ਰੱਖਣ ਲਈ ਇਹਨੂੰ ਯੂਜ਼ ਕਰਨਾ। ਵੈਸੇ ਇਹਨਾਂ ਨੇ ਆਪਣੇ ਵਾਸਤੇ ਮੰਗਵਾਈ ਸੀ। ਜਿੱਦਾਂ ਹੁਣ ਅਸੀਂ ਮੰਮੀ ਘਰ ਰਹਿੰਦੇ ਹਾਂ ਅਤੇ ਸਾਡਾ ਸਮਾਨ ਵੀ ਇੱਥੇ ਪਹਿਲੇ ਦਾ ਕਾਫੀ ਆ, ਘਰ ਦਾ ਵੀ ਪਿਆ ਹੋਇਆ, ਅਤੇ ਚੀਜ਼ਾਂ ਜਿਹੜੀਆਂ ਕਾਫੀ ਜ਼ਿਆਦਾ ਕੰਜਸਟਡ ਜਿਹਾ ਹੋਇਆ ਪਿਆ ਸੀ। ਅਤੇ ਇਹ ਕਹਿੰਦੇ ਸੀ ਮੈਂ ਆਪਣੇ ਕੱਪੜੇ ਅਲੱਗ ਤੋਂ ਰੱਖਣੇ ਆ ਉੱਪਰ ਜਿੱਥੇ ਸੌਂਦਾ ਆ, ਅਤੇ ਇਸ ਕਰਕੇ ਇਹਨਾਂ ਨੇ ਇਹ ਔਡਰ ਕੀਤੀ ਸੀਗੀ। ਲੇਕਿਨ ਹੁਣ ਅਸੀਂ ਇਹਨੂੰ ਬੇਬੀ ਦੇ ਲਈ ਯੂਜ਼ ਕਰਦੇ ਹਾਂ ਅਤੇ ਇਹਦੀ ਮੈਂ ਵੀਡੀਓ ਕਿਸੇ ਦਿਨ ਸ਼ੇਅਰ ਕਰੂੰਗੀ, ਬਹੁਤ ਯੂਜ਼ਫੁਲ ਆ ਅਤੇ ਦੇਖਣ ਨੂੰ ਵੀ ਸੋਹਣੀ ਆ। ਅਤੇ ਇੱਥੇ ਮੈਂ ਅਤੇ ਰੂਹਾਨੀ ਦੀ ਸਿਸਟਰ ਦੀ ਬੇਟੀ, ਅਸੀਂ ਇਹਨੂੰ ਕੋਸ਼ਿਸ਼ ਕਰਨ ਲੱਗੇ ਸੀ ਜੋੜਨ ਦੀ।
ਆ ਜੋੜਨ ਵਾਲੇ ਹਨਾ, ਇਹ ਜੋੜਨ ਵਾਲੇ ਆ ਇਹਦੇ।
ਸਾਰਾ ਸਮਾਨ ਅਸੀਂ ਕੱਢ ਲਿਆ ਸੀਗਾ, ਇਹਨੂੰ ਮਤਲਬ ਅਨਪੈਕ ਕਰ ਲਿਆ ਸੀ।
ਇਹ ਆਪਾਂ ਇਹਦੀ ਸਾਈਡ ਤੇ ਕੱਢ ਲੈਂਦੇ ਆ ਸਾਰੇ।
ਮੈਂ ਤਾਂ ਪੈਕ ਹੀ ਸੀਗੀ ਜਿੱਦਣ ਆਈ ਸੀ, ਮੈਂ ਇੱਦਾਂ ਹੀ ਰੱਖ ਦਿੱਤੀ ਸੀ।
ਹੂੰ ਇਹ ਜੋੜਨ ਵਾਲੇ ਆ, ਹੁੱਕਾਂ ਜਿਹੀਆਂ ਇਹ
ਅਤੇ ਪਰ ਹਸਬੈਂਡ ਦੇ ਬਾਰ ਬਾਰ ਕਹਿਣ 'ਤੇ ਫਿਰ ਮੈਂ ਕਿਹਾ ਚਲੋ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖਦੇ ਹਾਂ ਅਤੇ ਕੀ ਪਤਾ ਜੋੜੀ ਜਾਵੇ, ਪਰ ਸਾਡੇ ਕੋਲੋਂ ਹੋਇਆ ਨਹੀਂ,
ਸਾਰੀਆਂ ਹਨਾ, ਕੱਢ ਲੈਂਦੇ ਆ ਆਪਾਂ। ਚਲੋ ਹੁਣ ਉਹ ਪੇਜ ਦਿਓ ਮੈਨੂੰ, ਜੋੜੀਏ ਆਪਾਂ ਇਹਨੂੰ।
ਕਿਉਂਕਿ ਮੇਰੀ ਕੰਡੀਸ਼ਨ ਕੁਛ ਇੱਦਾਂ ਦੀ, ਮੇਰੇ ਕੋਲੋਂ ਬੈਠਿਆ ਵੀ ਨਹੀਂ ਜਾਂਦਾ ਸੀ ਪੇਟ 'ਤੇ ਕਰਕੇ, ਅਤੇ ਨੀਚੇ ਮੈਂ ਬੈਠ ਨਹੀਂ ਸਕਦੀ ਸੀਗੀ ਅਤੇ ਬਿਨਾਂ ਕਿਸੇ ਦੀ ਹੈਲਪ ਤੋਂ ਮੈਂ ਕੰਮ ਕਰ ਨਹੀਂ ਸਕਦੀ ਸੀ।
ਉਹ ਵਾਲਾ ਪੇਜ, ਆਹ ਵਾਲਾ ਪੇਜ ਫੜਾਓ, ਉਹ ਵਾਲਾ। ਹਾਂ, ਜੋੜੀਏ ਹੁਣ ਆਪਾਂ। ਹਾਂ,
ਅਤੇ ਇੱਕ ਛੋਟੀ ਜਿਹੀ ਮੇਰੀ ਬੇਟੀ ਜਿਹੜੀ ਮੇਰੇ ਨਾਲ ਲੱਗੀ ਸੀਗੀ, ਅਤੇ ਪਰ ਹੋ ਨਹੀਂ ਪਾਇਆ, ਫਿਰ ਆਪਾਂ ਇਹਨੂੰ ਵਾਪਸ ਹੀ ਰੱਖ ਦਿੱਤਾ।
ਰੋਹਨ ਡਿੱਗ ਨਾ ਪੈਣ, ਡਿੱਗ ਸਕਦੇ ਆ।
ਉਸ ਤੋਂ ਬਾਅਦ ਦੋ ਦਿਨ ਬਾਅਦ ਮੈਨੂੰ ਫਿਰ ਡਾਕਟਰ ਨੇ ਬੁਲਾਇਆ ਸੀ ਅਤੇ ਉਹ ਦਿਨ ਸੀਗਾ ਪੰਦਰਾਂ ਜਨਵਰੀ ਦਾ। ਮੇਰੇ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਾ ਦਿਨ ਸੀਗਾ, ਕਿਉਂਕਿ ਇਸ ਦਿਨ ਡਿਲੀਵਰੀ ਜਿਹੜੀ ਹੋ ਚੁੱਕੀ ਸੀਗੀ ਕਿ ਮੇਰੀ ਇੱਥੇ ਪ੍ਰਮੋਸ਼ਨ ਹੋ ਚੁੱਕੀ ਸੀ ਕਿ ਮੈਂ ਔਰਤ ਤੋਂ ਇੱਕ ਧੀ ਤੋਂ ਔਰਤ, ਔਰਤ ਤੇ ਔਰਤ ਤੋਂ ਪਤਨੀ ਅਤੇ ਪਤਨੀ ਤੋਂ ਮਾਂ ਬਣ ਚੁੱਕੀ ਸੀਗੀ। ਭਾਵੇਂ ਚੌਦਾਂ ਸਾਲ ਬਾਅਦ ਬਣੀ, ਲੇਕਿਨ ਉਹ ਦਿਨ ਮੈਨੂੰ ਨਸੀਬ ਹੋ ਗਿਆ। ਬਹੁਤ ਸਾਰੇ ਤਾਅਨੇ ਮਿਹਣੇ ਗੱਲਾਂ ਸੁਣੀਆਂ ਲੋਕਾਂ ਦੀਆਂ, ਲੇਕਿਨ ਸਾਰਾ ਕੁਝ ਸੁਣਨੇ ਤੋਂ ਬਾਅਦ ਫਿਰ ਵੀ ਸਬਰ ਰੱਖਿਆ ਅਤੇ ਉਸ ਪਰਮਾਤਮਾ ਨੇ ਫਿਰ ਮੇਰੀ ਜਿਹੜੀ ਗੋਦ ਆ ਉਹ ਭਰ ਦਿੱਤੀ ਅਤੇ ਇਹ ਪ੍ਰੂਫ ਕਰ ਦਿੱਤਾ ਕਿ ਮੈਂ ਗਲਤ ਨਹੀਂ ਹੈਗੀ, ਕਿਉਂਕਿ ਲੋਕ ਜਿਹੜੇ ਮੈਨੂੰ ਮਿਹਣੇ ਮਾਰਦੇ ਹੁੰਦੇ ਸੀਗੇ ਕਿ ਮਤਲਬ ਇੱਕ ਦੋ ਜਣਿਆਂ ਨੇ ਕਿਹਾ ਸੀਗਾ ਕਿ ਤੂੰ ਚੰਗੀ ਨਹੀਂ ਹੈ, ਇਸ ਕਰਕੇ ਤੈਨੂੰ ਔਲਾਦ ਨਹੀਂ ਹੁੰਦੀ, ਔਲਾਦ ਦਾ ਸੁੱਖ ਨਹੀਂ ਜਾਂ ਕਿੱਦਾਂ ਹੈ ਨਾ।
ਹੂੰ ਹੂੰ
ਮਤਲਬ ਮੀਨਸ ਇਹ ਹੁੰਦਾ, ਮੀਨ ਇਹ ਹੁੰਦਾ ਸੀ ਕਹਿਣ ਦਾ ਕਿ ਇਸ ਕਰਕੇ ਤੇਰੀ ਲਾਈਫ 'ਚ ਕੋਈ ਕਮੀ ਆ ਜਾਂ ਕਿੱਦਾਂ ਹੈ ਨਾ। ਪਰ ਇੱਦਾਂ ਨਹੀਂ ਹੁੰਦਾ ਹੈਗਾ, ਇਹ ਨਸੀਬ ਹੁੰਦਾ ਆਪਣਾ ਆਪਣਾ। ਆਪਾਂ ਬਹੁਤ ਸਾਰੇ ਇੱਦਾਂ ਦੇ ਗਲਤ ਲੋਕ ਆਪਣੇ ਆਲੇ ਦੁਆਲੇ ਦੇਖਦੇ ਹਾਂ, ਜਿਨ੍ਹਾਂ ਦੇ ਕੋਲ ਸਾਰੀਆਂ ਖੁਸ਼ੀਆਂ ਹੁੰਦੀਆਂ ਆ, ਉਹਨਾਂ ਕੋਲ ਔਲਾਦ ਵੀ ਹੁੰਦੀ ਆ, ਔਲਾਦ ਦਾ ਸੁੱਖ ਵੀ ਹੁੰਦਾ ਆ। ਅਤੇ ਬਹੁਤ ਸਾਰੇ ਕੰਪੈਰੀਟਿਵਲੀ ਅਗਰ ਦੇਖਿਆ ਜਾਵੇ, ਕਈ ਚੰਗੇ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਬਹੁਤ ਦੁਖੀ ਹੁੰਦੇ ਆ। ਅਤੇ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ, ਅਤੇ ਕਿਸੇ ਨਾ ਕਿਸੇ ਟਾਈਮ ਜਿੱਦਾਂ ਜਿਹਦਾ ਲਿਖਿਆ ਹੁੰਦਾ ਉਹ ਟਾਈਮ ਜਿਹੜਾ ਆ ਉਹ ਮਿਲ ਹੀ ਜਾਂਦਾ ਸਾਨੂੰ, ਹੈ ਨਾ, ਖੁਸ਼ੀਆਂ ਮਿਲ ਹੀ ਜਾਂਦੀਆਂ ਅਤੇ ਮੈਨੂੰ ਵੀ ਮਿਲ ਗਈਆਂ।
ਥੋੜਾ ਖੁੱਲ੍ਹਾ ਰਹਿਣ ਦਿਓ।
ਅਤੇ ਮੈਂ ਵੀ ਇਹੀ ਉਮੀਦ ਕਰਦੀ, ਪਰਮਾਤਮਾ ਨੂੰ ਇਹੀ ਕਹਿੰਦੀ ਹਾਂ ਕਿ ਇਹ ਵਾਲੀ ਜਿਹੜੀ ਖੁਸ਼ੀ ਆ, ਇਸ ਤੋਂ ਕਿਸੇ ਨੂੰ ਵਾਂਝਾ ਨਾ ਰੱਖੀ, ਸਾਰਿਆਂ ਨੂੰ ਦੇਵੇ।
ਇਹ ਵਲੋਗਰ ਹੈ।
ਅਤੇ ਆਪਰੇਟ ਮੇਰੇ ਦੋ ਹੋਏ ਸੀਗੇ, ਇੱਕ ਤਾਂ ਮੇਰਾ ਰਸੌਲੀਆਂ ਦਾ ਹੋਇਆ ਸੀ, ਦੂਸਰਾ ਸਜੀਰੀਅਨ ਜਿਹੜਾ ਡਿਲੀਵਰੀ ਦਾ ਉਹ ਤੋਂ ਹੋਇਆ ਸੀ।
ਅੱਛੀ ਗੱਲ ਹੀ ਹੈ, ਅੱਛੀ ਗੱਲ ਹੀ ਆ। ਤੁਹਾਡੇ ਤੁਹਾਨੂੰ ਵਿੱਚ ਹੀ ਨਹੀਂ ਲੈ ਰਹੇ।
ਅਤੇ ਤਕਲੀਫ ਬਹੁਤ ਜ਼ਿਆਦਾ ਸੀਗੀ ਅਤੇ ਚੀਜ਼ਾਂ ਜਿਹੜੀਆਂ ਵੀਡੀਓਜ਼ ਜਿਹੜੀਆਂ ਇੱਧਰ ਉੱਧਰ ਕਲਿੱਪਸ ਮੇਰੇ ਕੋਲ ਹੋਈਆਂ ਅਤੇ ਮੈਂ ਕਾਫੀ ਕੋਸ਼ਿਸ਼ ਕਰਦੀ ਵੀ ਇੱਧਰ ਉੱਧਰ ਦੀਆਂ ਵੀ ਐਡਜਸਟ ਕਰਨ ਦੀ, ਲੇਕਿਨ ਸੌਰਟ ਹੋ ਨਹੀਂ ਪਾਇਆ।
ਕੀ ਕਹਿੰਦੇ? ਅੱਛਾ।
ਫਿਰ ਮੈਂ ਜਿੱਦਾਂ ਸੀਗਾ ਉਹੋ ਜਿਹੀ ਪਾ ਦਿੱਤਾ, ਬਟ ਮੈਨੂੰ ਇਹ ਸੀਗਾ ਕਿ ਮੇਰੇ ਕੋਲ ਇੱਕ ਮੈਮਰੀ ਰਹੇ ਕਿ ਮੈਂ ਜਦੋਂ ਡਿਲੀਵਰੀ ਹੋਈ ਸੀ ਮੇਰੀ ਕਿੱਦਾਂ ਦਾ ਟਾਈਮ ਸੀਗਾ।
ਅੱਛਾ ਅੱਛਾ। ਹਮ ਹਮ ਹਮ।
ਅਤੇ ਇੱਥੇ ਮੇਰੀ ਡਿਲੀਵਰੀ ਹੋ ਚੁੱਕੀ ਸੀ, ਕਲਿੱਪ ਸ਼ੁਰੂ 'ਚ ਆਉਣੀ ਸੀ, ਮੈਂ ਐਂਡ 'ਤੇ ਪਾਈ ਆ। ਅਤੇ ਪਰਮਾਤਮਾ ਨੇ ਮੈਨੂੰ ਇੱਕ ਜਿਹੜੀ ਆ ਬੇਟੇ ਦੀ ਦਾਤ ਬਖਸ਼ੀ ਆ, ਹੈ ਨਾ। ਅਤੇ ਬਟ ਇਹ ਸੀਗਾ ਕਿ ਬੱਚੇ ਨੂੰ ਮਸ਼ੀਨ 'ਚ ਰੱਖਣਾ ਪਿਆ ਦੋ ਤਿੰਨ ਦਿਨ, ਕਿਉਂਕਿ ਥੋੜ੍ਹਾ ਟਾਈਮ ਤੋਂ ਪਹਿਲੇ ਹੋ ਗਿਆ ਸੀਗਾ। ਅਤੇ ਇੱਥੇ ਮੇਰੀ ਸਿਸਟਰ ਅਤੇ ਉਹਨਾਂ ਦੇ ਹਸਬੈਂਡ ਲੈਣ ਗਏ ਸੀ ਬੱਚੇ ਨੂੰ ਜਦੋਂ ਤੀਸਰੇ ਦਿਨ ਡਿਸਚਾਰਜ ਮਿਲ ਗਿਆ ਸੀਗਾ। ਇੱਥੇ ਉਹ ਹੋਸਪਿਟਲ ਮੇਰੇ ਕੋਲ ਲੈ ਕੇ ਆਏ ਤੀਸਰੇ ਦਿਨ ਅਤੇ ਚੌਥੇ ਦਿਨ ਮੈਨੂੰ ਡਿਸਚਾਰਜ ਮਿਲਿਆ ਸੀਗਾ। ਅਤੇ ਕਾਫੀ ਵਧੀਆ ਟਾਈਮ ਸੀਗਾ, ਬਹੁਤ ਇਮੋਸ਼ਨਲ, ਮਤਲਬ ਮੇਰੀਆਂ ਮੇਰੇ ਕੋਲ ਬੋਲਿਆ ਨਹੀਂ ਜਾਂਦਾ ਸੀਗਾ, ਕਿਸੇ ਨਾਲ ਗੱਲ ਨਹੀਂ ਕਰੀ ਜਾਂਦੀ ਸੀ, ਜੋ ਮੈਂ ਫੀਲ ਕਰਦੀ ਸੀ ਉਹ ਮੇਰੇ ਤੋਂ ਕਹਿ ਨਹੀਂ ਹੁੰਦਾ ਸੀ ਅਤੇ ਬਸ ਮੇਰੀਆਂ ਧਾਹਾਂ ਹੀ ਨਿਕਲਦੀਆਂ ਸੀ।
ਅਤੇ ਇਹ ਚੀਜ਼ ਇੰਨੀ ਖਾਸ ਹੁੰਦੀ ਹੈ, ਮੈਨੂੰ ਨਹੀਂ ਪਤਾ ਸੀਗਾ। ਇਹ ਚੀਜ਼ ਜਦੋਂ ਮੇਰੇ ਨਾਲ ਹੋ ਚੁੱਕੀ, ਹੋ ਕੇ ਨਿਕਲੀ, ਫਿਰ ਮੈਨੂੰ ਅਹਿਸਾਸ ਹੋਇਆ ਕਿ ਹਾਂ, ਮਾਂ ਬਣਨਾ ਇੱਕ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਅਤੇ ਸਾਰਿਆਂ ਨੂੰ ਖੁਸ਼ੀ ਮਿਲਣੀ ਚਾਹੀਦੀ ਆ। ਅਤੇ ਇੱਥੇ ਮੇਰੇ ਬਹੁਤ ਜ਼ਿਆਦਾ ਪੇਨ ਹੋਣ ਲੱਗ ਗਈ ਸੀਗੀ, ਤਾਂ ਫਿਰ ਮੈਂ ਕਹਿ ਦਿੱਤਾ ਸੀ ਕਿ ਸਾਈਡ 'ਤੇ ਹੋ ਜਾਓ ਮੇਰੇ ਕੋਲ। ਫਿਰ ਮੈਂ ਬਾਅਦ ਵਿੱਚ ਬੱਚੇ ਨੂੰ ਠੀਕ ਹੋ ਕੇ ਜਦੋਂ ਥੋੜ੍ਹਾ ਫੀਲ ਠੀਕ ਹੋਇਆ, ਫਿਰ ਮੈਂ ਚੱਕਿਆ ਸੀਗਾ। ਇੱਥੇ ਦੇ ਕੱਪੜੇ ਚੇਂਜ ਕਰ ਦਿੱਤੇ ਸੀ, ਪਹਿਲਾਂ ਕੱਪੜੇ ਹੋਰ ਪਾਏ ਸੀ। ਅਤੇ ਮੇਰੀ ਮਦਰ ਨੇ ਮੈਨੂੰ ਮੈਡੀਸਨ ਭੇਜੀ ਸੀਗੀ, ਜਿਹਦੇ ਨਾਲ ਮੈਨੂੰ ਲੱਗਦਾ ਕਿ ਕਨਸੀਵ ਹੋਇਆ ਸੀ, ਅਤੇ ਇਸ ਕਰਕੇ ਮੈਂ ਸਿਸਟਰ ਨੂੰ ਕਿਹਾ ਮੈਂ ਮੰਮੀ ਦੇ ਹੱਥੋਂ ਹੀ ਲੈਣਾ ਆ, ਅਤੇ ਅਤੇ ਮੈਨੂੰ ਮੰਮੀ ਨੇ ਮੈਨੂੰ ਦਿੱਤਾ।
ਚਲੋ।
ਆ ਕੀ ਕਰਦੀ ਹੁਣ ਹੈ?
ਹੁਣੇ ਫੜਿਆ ਹੈ?
ਹਾਂ ਹਾਂ।
ਹਾਂ,
ਦੇਖਿਆ ਹੀ ਹੋਣੀ ਆ।
ਦੇਖਿਆ ਵੀ ਹੋਣੀ ਆ ਹਲੇ।
ਮੁੰਨਾ ਦੇ ਇਹਨੂੰ ਵੀ ਦਿਖਾਓ ਵਿੱਚ ਵੀਡੀਓ ਦੇ ਮਾਰ ਮੁੰਨਾ ਨੂੰ ਵੀ।
ਓਕੇ।
ਨਹੀਂ, ਮੁੰਨਾ ਨੂੰ ਮੁੰਨਾ ਨੂੰ ਐਡ ਆਏ ਦੇ ਵਿੱਚ ਵੀਡੀਓ ਬਣਾ ਲਓ ਮੁੰਨਾ ਦੀ। ਬਾਲ ਧੋਣੀ ਮਾਸੀ।
ਆਹ ਦੇਖੋ ਲੋ ਜੀ, ਆ ਮੁੰਡੇ ਆ ਮੁੰਡੇ ਦੀ ਮਾਸੀ, ਆ ਮੁੰਡੇ ਦੀ ਮਾਸੀ ਆ ਜੀ।
ਬਣਾਉਣੀ ਹੈਗੀ।
ਇਹ ਮੁੰਡੇ ਦੀ ਮਾਸੀ ਵੀਡੀਓ ਕਾਲ ਤੇ ਦੇਖਦੀ ਪਈ ਆ।
ਮੁੰਡੇ ਦੀ ਭੈਣ ਵੀ ਦੇਖਦੀ ਪਈ ਹੈ।
ਆ ਮੁੰਡੇ ਦੀ ਭੈਣ ਆ ਵੀ ਲੱਗਦਾ ਜੀ। ਆ ਜੀ, ਆ ਮੁੰਡੇ ਦੀ ਭੈਣ ਆ ਜਿਹੜੀ ਕਿਊਟ ਜੀ, ਸ਼ਰਮ ਸ਼ਰਮੀਲੀ ਜੀ, ਸ਼ਰਮੀਲੀ ਸ਼ਰਮੀਲੀ ਭੈਣ ਆ ਵੇ।
ਮੈਂ ਕਿਹਾ ਰਵਾਨੀ, ਤੈਨੂੰ ਗਿਆਰਾਂ ਸੌ ਦੇਣਾ ਮੰਮਾ ਨੇ, ਤੂੰ ਗਿਆਰਾਂ ਸੌ ਨਾ ਲਈ, ਤੂੰ ਕਹਿੰਦੀ ਜ਼ਿਆਦਾ ਲੈਣੇ ਆ।
ਚਲੋ ਠੀਕ ਆ।
ਅੱਛਾ।
ਕਹਿੰਦੀ ਨਹੀਂ, ਮੈਂ ਇੱਕੋ ਹੀ ਲੈਣਾ ਆ।
ਅਸੀਂ ਕੱਪੜੇ ਧੋਣੇ, ਮੈਨੂੰ ਲੱਗਦਾ ਮੈਂ ਧੋਂਦੀ ਆ।
ਜਦ ਉਹਨੇ ਵੀ ਮੈਨੂੰ ਇੱਕੋ ਹੀ ਦਿੱਤਾ ਸੀਗਾ ਜੱਸੀ ਨੇ।
ਰੱਖ ਸਮਾਨ ਰੱਖ ਲਿਆ ਸਾਰਾ?
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
Thank you. ਯੇ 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 ਯੇ।
ਰੋ ਰਿਹਾ ਆ।
ਚਿਕ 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 ਚਿਕ। ਹੁਣੀ ਸਟਾਰਟ ਹੋਇਆ ਹੋਣਾ।
ਮੈਂ ਆਪਣੇ ਘਰ ਆ ਗਈ।
ਉਹ ਮੂਹਰੇ ਬੈਠ ਹੋਣਾ ਸੀ।
ਅੰਦਰ ਜਾ ਕੇ ਬੰਨ ਦੇ
ਚੱਲ ਅੰਦਰ ਚਲਾਉਣਾ ਨਹੀਂ ਕਰਕੇ।
ਓਏ, ਅੰਦਰ ਜਾ ਕੇ ਬੰਨ ਨੇ ਭਰਾ। ਆ ਜਾ।
ਜਿੱਦੀ ਜ਼ਿਆਦਾ ਨਾ।
ਬਹੁਤ ਭਾਜੀ।
ਬਾਬੂ ਆ ਇੱਧਰ, ਚਲੋ ਆ ਜਾ। ਕੀ ਦਿਓ ਮੰਮਾ ਨੂੰ ਫੜਾਓ।
ਇੱਧਰ ਆਓ।
ਹਾਏ, ਆ ਜਾ, ਆ ਲੈ ਲਾ ਨੂਰੀ, ਚਲ ਚੱਲ ਆ ਜਾ, ਚਲੋ।
ਉਹਦਾ ਮੂੰਹ ਢੱਕ ਲਾ ਮਾੜਾ ਜਿਹਾ।
ਮੂੰਹ ਤੇ ਨਾ ਪੈ ਜਾਵੇ। ਹੌਲੀ ਹੌਲੀ ਚੱਲ, ਹੌਲੀ ਹੌਲੀ।
ਮੂੰਹ ਤੇ ਇਹਦੇ ਪੈ ਗਿਆ, ਪਿੱਛੇ ਕਰ ਦੇ।
ਮੰਮਾ ਫੜ ਲਓ।
ਹੈ
ਹੱਸੀ ਖੁਸ਼ੀ ਦਾ ਟਾਈਮ ਆਇਆ, ਹੱਸੀ ਖੁਸ਼ੀ ਦਾ ਟਾਈਮ ਆਇਆ।
ਆਹੋ, ਚੱਲ ਪੈ ਜਾ। ਕਿੱਥੇ ਰੱਖਿਆ ਇਹਦਾ?
ਚਲੋ ਆ ਜਾਓ ਹੁਣ ਬਾਹਰ, ਆਪੂ ਆ ਜਾਓ।